ਤੇ ਖੈਰ ਮੈਂ ਅਮਨ ਅਰੋੜਾ ਦੀ ਗੱਲ ਕਰ ਰਿਹਾ ਸੀ, ਨਾਲ ਹੀ ਆਪਾਂ ਅਮਨ ਅਰੋੜਾ ਦੀ ਗੱਲ ਕਰ ਲਈਏ। ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਇੱਕ ਨੋਟਿਸ ਭੇਜਿਆ। ਇਹ ਬਾਜਵਾ ਸਾਹਿਬ ਦੀ ਸ਼ਿਕਾਇਤ ਤੇ ਇੱਕ FIR ਹੋਈ ਸੀਗੀ, ਚੀਮਾ ਸਾਹਿਬ ਤੇ ਵੀ ਹੋਈ ਸੀ ਤੇ ਇਹਨਾਂ ਤੇ ਵੀ, ਉਹ ਮਜੀਠੀਆ ਸਾਹਿਬ ਦੀ ਵੀਡੀਓ ਵਾਲਾ ਕੋਈ ਰੌਲਾ ਸੀ ਜਿਹਨੂੰ ਐਡਿਟ ਕਰਨ ਦਾ ਮਸਲਾ ਸੀ, ਤੇ ਅੱਜ ਚੰਡੀਗੜ੍ਹ ਪੁਲਿਸ ਵੱਲੋਂ ਵੀ ਨੋਟਿਸ ਆ ਗਿਆ।
ਨਹੀਂ ਦੇਖੋ, ਇਹ ਤਾਂ ਹੋਣਾ ਹੀ ਸੀਗਾ ਜਦੋਂ ਮਾਮਲਾ ਹੀ ਦਰਜ ਹੋ ਗਿਆ, ਜਦੋਂ FIR ਦਰਜ ਹੋ ਗਈ, ਕਿੱਧਰ ਭੱਜੋਗੇ ਤੁਸੀਂ?
ਹੂੰ।
ਕੱਲ੍ਹ ਆਪਾਂ ਗੱਲ ਤੇ ਕਰਕੇ ਹਟੇ ਹਾਂ, ਜਿੰਨੇ MLA, MP, ਸਾਬਕਾ MLA, ਸਾਬਕਾ MP, ਬਈ ਉਹਨਾਂ ਤੇ FIR ਦਰਜ ਨੇ, ਉਹਨਾਂ ਦੇ ਕੇਸਾਂ ਵਾਸਤੇ ਉੱਤੇ ਕਸਟੋਡੀਅਨ ਹਾਈ ਕੋਰਟ ਆ, ਉਹ ਸਾਰਾ ਕੁਝ ਹੋਏਗਾ ਸਰ।
ਜੀ। ਹੂੰ।
ਚੰਡੀਗੜ੍ਹ ਪ੍ਰਸ਼ਾਸਨ ਇਸ FIR ਨੂੰ ਅੱਗੇ ਵਧਾਏਗਾ। ਲਿਹਾਜ਼ਾ ਇਹਨਾਂ ਨੇ ਆਪ ਹੀ ਤੇ ਕਿਹਾ ਸੀਗਾ ਸਦਨ ਦੇ ਵਿੱਚ ਖਲੋ ਕੇ, ਯਾਦ ਕਰੋ ਉਸ ਦਿਨ ਪੱਟ ਤੇ ਥਾਪੀ ਮਾਰ ਕੇ ਇਹਨਾਂ ਨੇ ਕਿਹਾ ਸੀਗਾ ਕਿ ਭਾਈ ਇਹੋ ਜਿਹੇ 36 ਕੇਸ ਪਵਾ ਲਓ ਸਾਡੇ ਤੇ, ਅਸੀਂ ਡਰਦੇ ਹਾਂ।
ਜੀ।
ਆ ਗਿਆ ਨੋਟਿਸ, ਕੇਸ ਦਾ ਸਾਹਮਣਾ ਕਰੋ, ਜਾਓ ਟਰਾਇਲ ਦੇ ਵਿੱਚ ਜਲਦੀ ਤੋਂ ਜਲਦੀ, ਠੀਕ ਹੈ ਨਾ ਜੀ?
ਹੂੰ। ਹੂੰ।
ਅਗਲਾ ਸੱਚਾ ਹੈ, ਤੁਸੀਂ ਸੱਚੇ ਹੋ, ਆਪੇ ਨਿਤਾਰਾ ਹੋ ਜਾਵੇ। ਇਹ ਨਾ ਹੋਵੇ ਕਿ ਹੁਣ ਨੋਟਿਸ ਸਰਵ ਹੋਇਆ ਜੀ, ਅੱਜ ਜਵਾਬ ਦੇਵਾਂਗੇ, ਕੱਲ੍ਹ ਜਵਾਬ ਦੇਵਾਂਗੇ, ਅੱਜ ਜਾਵਾਂਗੇ, ਕੱਲ੍ਹ ਜਾਵਾਂਗੇ, ਅੱਜ ਇੱਥੇ ਗਏ, ਅੱਜ ਇੱਥੇ ਗਏ। ਟਰਾਇਲ ਫੇਸ ਤੇ ਕਰੋ, ਕੋਈ ਟਰਾਇਲ ਖਤਮ ਤੇ ਕਰੋ, ਫਿਰ ਪਤਾ ਲੱਗੇ।
ਜੀ। ਹੂੰ।
ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ, ਫਿਰ ਪਤਾ ਲੱਗੇ ਕਿ 36 ਕੇਸ ਕਿਹੋ ਜਿਹੇ ਹੁੰਦੇ ਆ। ਸਰ ਜਦੋਂ ਤੁਸੀਂ ਪੇਸ਼ੀਆਂ ਤੇ ਨਹੀਂ ਜਾਣਾ, ਸਾਡੇ ਵਰਗੇ ਤੁਸੀਂ ਹੋਵੋ 10 ਵਜੇ ਉੱਥੇ ਖਲੋਤੇ ਹੋਵੋ ਜਾ ਕੇ ਤੇ 4:45 ਜੱਜ ਕਵੇ ਕਿ ਜਾਓ ਤੁਹਾਡੀ ਜਾਨ ਛੱਡੀ ਆ, ਓਨੇ ਚਿਰ ਨੂੰ ਠੰਡ ਦੇ ਵਿੱਚ ਬੱਸ ਪਿੰਡ ਵਾਲੀ ਲੰਘ ਜਾਵੇ, ਤੁਹਾਨੂੰ ਤੁਰਨਾ ਪਵੇ ਸੜਕ ਦੇ ਕਿਨਾਰੇ ਕਿਨਾਰੇ, ਉਧਰੋਂ ਡਰ ਮਾਰੇ ਕਿ ਡਰ ਮਾਰੇ ਮਾਪਿਆਂ ਦਾ ਹੈ, ਉਧਰੋਂ ਕਿਸੇ ਖੋਹਣ ਵਾਲੇ ਦਾ ਡਰ ਮਾਰੇ ਤੁਹਾਨੂੰ, ਫਿਰ ਪਤਾ ਲੱਗੇ ਕਿ ਤਰੀਕਾਂ ਕਿੰਨੀਆਂ ਔਖੀਆਂ ਭੁਗਤੀਆਂ ਜਾਂਦੀਆਂ ਸਾਹਿਬ।
ਪਰ ਇਸ ਵਾਰੀ ਹੂੰ। ਹੂੰ। ਜੀ। ਜੀ ਜੀ, ਬਿਲਕੁਲ ਜੀ। ਖੈਰ ਇਹ ਖਬਰ ਵੀ ਤੇ ਨਾਲ ਨਾਲੋਂ ਚਲੋ ਆਮ ਆਦਮੀ ਪਾਰਟੀ ਦੀ ਗੱਲ ਹੋ ਰਹੀ ਹੈ ਤੇ ਸੰਜੀਵ ਅਰੋੜਾ ਸਾਹਿਬ ਹੋਰਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਥੋੜ੍ਹਾ ਹਾਈ ਕੋਰਟ ਦੇ ਵਿੱਚ ਚੱਕਰ ਪਿਆ ਹੋਇਆ। ਉਹਨਾਂ ਨੇ ਜਿਹੜੀ ਚੋਣ ਜਿੱਤੀ ਹੈ ਤੇ ਉਸ ਚੋਣ ਨੂੰ ਚੁਣੌਤੀ ਹੋ ਗਈ ਹੈ। ਉਹ ਕਹਿੰਦੇ ਵੀ ਉਹਨਾਂ ਨੇ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਸੀ ਉਹ ਨਹੀਂ ਸਹੀ ਦਿੱਤੀਆਂ।
ਪਲੀਜ਼ ਇੱਕ ਮਿੰਟ ਰੁਕਿਓ। ਇੱਕ ਨਾ ਪਰਮਾਰ ਸਾਹਿਬ ਨੇ ਉਹ ਮੇਰੇ ਬਾਰੇ ਉਹ ਕਮੈਂਟ ਕਰ ਰਹੇ ਨੇ, ਕੱਲ੍ਹ ਵੀ ਕਰ ਰਹੇ ਸੀ, ਮੈਂ ਥੋੜ੍ਹੀ ਜਿਹੀ ਟਿੱਪਣੀ ਕਰਨੀ ਚਾਹੁੰਦਾ। ਸਰ ਉਹ ਠੀਕ ਹੈ, ਤੁਸੀਂ ਸ਼ਾਇਦ ਪਹਿਲੀ ਵਾਰੀ ਦੇਖਿਆ ਹੋਵੇਗਾ ਤੇ ਇਹ ਸਭ ਕੁਝ ਜੋ ਹੈ ਮੈਂ ਪਹਿਲਾਂ ਦੱਸ ਚੁੱਕਾ।
ਹੂੰ।
ਮੇਰੀ ਲਾਈਫ ਤੇ ਸ਼ਾਇਦ ਵਾਹਿਦ ਬੰਦਾ ਦੋ ਵੱਖ-ਵੱਖ ਪ੍ਰੋਡਕਸ਼ਨ ਹਾਊਸ ਨੇ ਫਿਲਮਾਂ ਬਣਾਈਆਂ, ਤੁਸੀਂ ਦੇਖ ਲਿਆ।
ਹੂੰ।
ਬਸ ਉਹ ਠੀਕ ਆ, ਜੋ ਹੈ ਸੋ ਹੈ। ਤੋ ਇਹੀ ਸਫ਼ਰ ਹੁੰਦਾ ਜੀ। ਕਈ ਬੰਦੇ ਹੁੰਦੇ ਆ ਜ਼ਿੰਦਗੀ ਦੀ ਦੁਨੀਆ ਦੇ ਰੰਗਮੰਚ ਦੇ ਵਿੱਚ, ਉਹਨਾਂ ਦੀ ਭੂਮਿਕਾ ਇੱਕ ਹੀ ਹੁੰਦੀ ਆ, ਕੋਈ ਮਾਸਟਰ ਬਣ ਗਿਆ, ਕੋਈ ਡਾਕਟਰ ਬਣ ਗਿਆ। ਕਈ ਸਾਡੇ ਵਰਗੇ ਹੁੰਦੇ ਸਰ, ਉਹ ਕੁਦਰਤ ਨੇ ਸਾਡੇ ਵਰਗਿਆਂ ਨੂੰ ਕਈ ਭੂਮਿਕਾਵਾਂ ਦਿੱਤੀਆਂ ਹੁੰਦੀਆਂ।
ਹੂੰ।
ਅਸੀਂ ਉਸ ਫਿਲਮ ਦੇ ਵਿੱਚ, ਯਾਨੀ ਜ਼ਿੰਦਗੀ ਦੀ ਫਿਲਮ ਦੇ ਵਿੱਚ, ਕਿਤੇ ਅਸੀਂ ਕਮੇਡੀਅਨ ਹੁੰਦੇ ਹਾਂ, ਕਿਤੇ ਨਾਇਕ ਹੁੰਦੇ ਹਾਂ, ਕਿਤੇ ਖਲਨਾਇਕ ਹੁੰਦੇ ਹਾਂ, ਕਿਤੇ ਅਸੀਂ ਸਾਈਡ ਹੀਰੋ ਹੁੰਦੇ ਹਾਂ, ਕਿਤੇ ਅਸੀਂ ਕਰੈਕਟਰ ਰੋਲ ਦੇ ਵਿੱਚ ਹੁੰਦੇ ਹਾਂ। ਅਸੀਂ ਉਹ ਬੰਦੇ ਹਾਂ ਜਿਨ੍ਹਾਂ ਨੂੰ ਕੁਦਰਤ ਨੇ ਪਤਾ ਨਹੀਂ ਕਿੰਨੇ ਕੁ ਰੋਲ ਕਰਵਾਏ ਆ, ਪਤਾ ਨਹੀਂ ਅਗਾਂਹ ਕਿਹੜੇ ਕਿਹੜੇ ਰੋਲ ਕਰਵਾਉਣੇ ਆ।
ਹੂੰ। ਜੀ, ਕਿਆ ਬਾਤ ਹੈ, ਕਿਆ ਬਾਤ ਹੈ ਮਿੰਟੂ ਜੀ। ਵਧੀਆ ਲੱਗਦਾ ਦੋਸਤ ਨਾ ਦੇਖਦੇ ਆ ਜਦੋਂ, ਆਪ ਵੀ ਦੇਖਦੇ ਆ ਤੇ ਚੰਗਾ ਲੱਗਦਾ।